ਬਰਸਾਤ ਨੇ ਜਿੱਥੇ ਇੱਕ ਪਾਸੇ ਗਰਮੀ ਤੋਂ ਸਭ ਨੂੰ ਰਾਹਤ ਦਿੱਤੀ ਹੈ, ਉੱਥੇ ਹੀ ਦੂਜੇ ਪਾਸੇ ਬਠਿੰਡਾ ਵਾਸੀਆਂ ਲਈ ਬਰਸਾਤ ਮੁਸੀਬਤ ਬਣ ਕੇ ਆਈ ਹੈ। ਸ਼ਹਿਰ ਦੀਆਂ ਸੜਕਾਂ ਨਹਿਰਾਂ ਦੇ ਵਿੱਚ ਤਬਦੀਲ ਹੋ ਗਈਆਂ ਨੇ ਤੇ ਵਹੀਕਲ ਪਾਣੀ ਦੇ ਵਿੱਚ ਤੈਰਦੇ ਹੋਏ ਨਜ਼ਰ ਆ ਰਹੇ ਨੇ। ਸ਼ਹਿਰ ਦੇ ਮੁੱਖ ਇਲਾਕਿਆਂ ਜਿਵੇਂ ਕਿ ਕਚਹਿਰੀ, ਤਹਿਸੀਲ, ਡੀਸੀ ਦਫ਼ਤਰ, Power House Road, Amrik Singh Road, under bridge, ਹਰ ਜਗ੍ਹਾ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਲੋਕ ਘਰਾਂ ਵਿੱਚ ਬੈਠਣ ਦੇ ਲਈ ਹੁਣ ਮਜਬੂਰ ਹੋ ਚੁੱਕੇ ਨੇ। ਕਈ ਸਕੂਲਾਂ ਦੀ ਛੁੱਟੀ ਵੀ ਹੋ ਚੁੱਕੀ ਹੈ। ਦੁਕਾਨਾਂ ਦੇ ਸ਼ਟਰ ਹੇਠਾਂ ਨੇ। ਨਗਰ ਨਿਗਮ ਦੀ ਕਾਰਗੁਜ਼ਾਰੀ ਉੱਤੇ ਲੋਕ ਹੁਣ ਸਵਾਲ ਖੜੇ ਕਰ ਰਹੇ ਨੇ ਕਿ ਜਦੋਂ ਸਾਫ਼ ਸਫਾਈ ਵਿੱਚ ਪੰਜਾਬ ਵਿੱਚ ਪਹਿਲਾ ਸਥਾਨ ਮਿਲਦਾ ਹੈ ਤਾਂ ਫਿਰ ਅਜਿਹੇ ਹਾਲਾਤ ਕਿਉਂ ਬਣ ਰਹੇ ਨੇ?
ਉੱਥੋਂ ਬਹੁਤ ਕੋਈ ਪੁੱਛਣਾ, ਉਹ ਜਵਾਬ ਦੇਖੋ ਤੇ ਸ਼ਰਾਰਤਾਂ ਕਰੀ ਜਾਂਦੇ, ਉਹਨਾਂ ਕੋਈ ਸਰਕਾਰ ਦਾ ਨਿਗਾਹ ਹੀ ਹੈ ਨਹੀਂ ਤੇ ਉਹਨਾਂ ਕੋਈ ਹੋ ਜੇ ਡੁੱਬੇ ਕਰਕੇ ਪਰਸੋਂ ਨਗਰ ਚ ਬੰਦਾ ਡੁੱਬ ਗਿਆ।
ਸਰ, ਇਹਦੇ ਇਸ ਰੋਡ ਤੇ ਨਹੀਂ, ਹਰੇਕ ਥਾਂ ਤੇ ਪਾਣੀ ਦਾ ਬੁਰਾ ਹਾਲ ਹੈ।
ਕਿੱਡਾ ਬੁਰਾ ਹਾਲ ਆ ਵੀ।
ਕਿੱਥੋਂ ਕਿੱਥੋਂ ਆਏ ਹੋ ਸ਼ਹਿਰ ਦੇ, ਕਿੱਥੇ ਕਿੱਥੇ ਪਾਣੀ ਖੜਾ ਹੈ?
ਮੈਂ ਤਾਂ ਜੀ ਫਿਰਕੀ ਬਾਜ਼ਾਰ ਵਿੱਚ ਦੀ ਹੋ ਕੇ ਉਧਰ ਮੈਂ ਉੱਥੇ ਘੁੰਮ ਕੇ ਆਇਆ, ਉੱਥੇ ਬੁਰਾ ਹਾਲ ਆ, ਉੱਥੇ ਕਿਸ਼ਤੀ ਚਲਾਈ ਬੈਠੇ ਆ, ਉੱਥੇ ਬੰਦਾ ਬੇਕਰੀ ਆ, ਉਹ ਡੁੱਬੀ ਪਈ ਆ ਉੱਥੇ ਜੀ। ਤੇ ਇੱਧਰ ਵੀ ਹੁਣ ਕਚਹਿਰੀਆਂ ਵਾਲਾ ਬੁਰਾ ਹਾਲ ਹੀ ਹੈ ਜੀ, ਜਿਹੜੇ ਦੂਰੋਂ ਆਏ ਆ, ਅੱਜ ਦਿਨ ਵੀ ਛੁੱਟੀ ਕਰਾ ਹੈ ਨਹੀਂ ਅੱਜ।
ਅੱਛਾ, ਇੰਨੀ ਸਰਕਾਰਾਂ ਆ ਚੁੱਕੀਆਂ, ਚਲੀ ਵੀ ਗਈਆਂ, ਇਸ ਰੋਡ ਤੇ ਪਾਣੀ ਕਿਉਂ ਨਹੀਂ ਨਿਕਾਸੀ ਹੋ ਰਹੀ?
ਪਤਾ ਨਹੀਂ ਕਿੰਨੀ ਕਿੰਨੀ ਉਮਰ ਹੀ ਹੋ ਗਈ ਇੱਥੇ, ਸਾਨੂੰ ਤਾਂ ਇੱਥੇ ਛੋਟੇ ਛੋਟੇ ਹੁੰਦੇ ਜੀ, ਸਾਰੀ ਉਮਰ ਹੋ ਗਈ, ਜਿਹੜੇ ਹੋ ਗਏ 40 45 ਸਾਲਾਂ ਦੇ, ਅਜੇ ਤੱਕ ਪਾਣੀ ਉਵੇਂ ਖੜਦਾ ਇਹਨਾਂ ਕੋਈ ਕੋਈ ਫਰਕ ਨਹੀਂ ਪਿਆ।
ਕੰਮ ਕੀ ਕਰਦੇ ਹੋ?
ਮੈਂ ਤਾਂ ਕੇਸਰੀ ਕਲਾਸ ਹਾਊਸ ਚ ਜੀ।
ਕਿੰਨਾ ਕੁ ਫਰਕ ਪੈਂਦਾ ਹੈ ਕੰਮ ਦੇ? ਅੱਜ ਦੱਸਿਆ ਜਾ ਰਿਹਾ ਸਕੂਲਾਂ ਦੀ ਵੀ ਛੁੱਟੀ ਕਰ ਦਿੱਤੀ ਗਈ ਹੈ।
ਹਾਂ, ਛੁੱਟੀ ਕੱਲ ਦੀ। ਹਾਂਜੀ, ਛੁੱਟੀ ਬਹੁਤ ਸਕੂਲ ਆਈ, ਹਰ ਸਕੂਲ ਦੇਖੋ ਸਾਰੇ ਬੱਚੇ ਮੁੜ ਕੇ ਆਏ ਜੀ, ਆਟੋ ਭਰੇ ਵਾਪਸ ਆਏ ਆ, ਵੈਨਾਂ ਵਾਪਸ ਆਈਆਂ ਜੀ, ਆਪ ਦੇਖੀ ਜਿਹੜੇ ਗਏ ਸੀ ਉਹ ਉੱਥੋਂ ਮੋੜ ਤੇ ਵੀ ਇੱਕ ਦੋ ਸਕੂਲ ਲੱਗੇ।
ਛੁੱਟੀ ਕਰ ਦਿੱਤੀ ਗਈ ਇਸ ਕਰਕੇ। ਇਸ ਰੋਡ ਤੇ ਦਫ਼ਤਰ ਵੀ ਦੱਸੇ ਜਾ ਰਹੇ ਨੇ ਕਿ ਸਰਕਾਰੀ ਦਫ਼ਤਰ ਨੇਗੇ, ਅਦਾਰੇ ਨੇਗੇ।
ਦਫ਼ਤਰ ਵੀ ਸਾਰਾ ਕੁਝ ਜੀ, ਕਚਹਿਰੀਆਂ ਇੱਧਰ ਆਈ, ਡੀਸੀ ਦਫ਼ਤਰ ਇੱਧਰ ਆਈ, ਸਾਰੇ ਬੰਦ ਪਏ ਨੇ। ਉਦੋਂ ਪਿੰਡਾਂ ਵਿੱਚ ਬੱਸਾਂ ਚੜ੍ਹ ਆਈ ਜਾਂਦੇ ਜੀ, ਉਹਨਾਂ ਬੁਰਾ ਹਾਲ ਆ। ਉਹ ਇੱਥੇ ਕੋਈ ਤਰੀਕ ਕਿਸੇ ਦੀ, ਕਿਸੇ ਦਾ ਕੋਈ ਚਲਾਨ ਭਰਨਾ, ਕਿਸੇ ਸੌ ਸਰਕਾਰੀ ਕੰਮ ਆਉਂਦੇ, ਉਹਨਾਂ ਦਾ ਵਜ੍ਹਾ ਸਾਰਾ ਅੱਗੇ ਦੇਖਦੇ ਕੋਈ ਸਭ ਬੰਦ ਪਿਆ ਜੀ, ਬੁਰਾ ਹਾਲ ਆ।
ਹੁਣ ਇਸ ਰੋਡ ਤੇ ਜਿਵੇਂ ਖੰਭੇ ਦੇ ਥੱਲੇ ਮੀਟਰ ਲੱਗੇ ਹੋਏ ਨੇਗੇ, ਜਵਾਕ ਪਾਣੀ 'ਚ ਖੇਡ ਰਹੇ ਨੇਗੇ, ਕਹਿੰਦੇ ਸਪਲਾਈ ਵੀ ਬੰਦ ਹੈ। ਅਚਾਨਕ ਜੇ ਕਰੰਟ ਆ ਜੇ ਫਿਰ?
ਸਪਲਾਈ ਦਾ ਕਿੱਥੇ ਬੰਦ ਹੈ ਜੀ, ਉਹ ਮੀਟਰ ਮੀਟਰ ਚੱਲੀ ਜਾਂਦੇ ਜੀ, ਦੇਖੋ ਇੰਡੀਕੇਟਰ ਦੀ ਜਾਂਦਾ ਉਹ ਕੋਈ ਬੰਦ ਨਹੀਂ। ਇਹ ਤਾਂ ਹੁਣ ਇਹ ਸਰਕਾਰ ਨੂੰ ਚਾਹੀਦਾ ਇਹਨਾਂ ਬੱਲਣ ਨੂੰ, ਕੱਲ੍ਹ ਨੂੰ ਕੋਈ ਹੋ ਜੇ ਕੋਈ ਮੇਰੇ ਕੋਈ ਪਰਸਨਲ ਨਾਲ ਰੱਖੀ ਨਾ ਉਧਰ ਰੱਖੇ ਬੰਦਾ ਡੈਥ ਹੋਊ। ਇਹ ਨਿਗਾਹ ਰੱਖਣੀ ਚਾਹੀਦੀ ਇਹਨਾਂ ਨੂੰ। ਕੁਝ ਬਾਗ ਆਪ ਵੱਡੇ ਵੱਡੇ ਸਿਆਣੇ, ਇਹਨਾਂ ਨੂੰ ਨਿਗਾਹ ਰੱਖਣੀ ਚਾਹੀਦੀ ਆਪ। ਲਾਈਟ ਤਾਂ ਕੱਟੀ, ਲਾਈਟ ਤਾਂ ਚੱਲੀ ਜਾਂਦੀ ਹੈ, ਕੋਈ ਮੀਟਰ ਚੱਲੀ ਜਾਂਦਾ।
ਠੀਕ ਹੈ।
ਅੰਕਲ, ਨਾਮ ਕੀ ਹੈ ਤੁਹਾਡਾ ਤੇ ਕਿੱਥੇ ਆ ਰਹੇ ਸੀ, ਕਿੱਥੇ ਜਾਣਾ ਸੀ?
ਕਚਹਿਰੀ ਜਾਣਾ, ਅੱਜ ਤਰੀਕ ਆ ਤੇ ਹਾਲ ਵੇਖ ਲਾ ਤੂੰ, ਲੱਕ ਤੋਂ ਟੱਪਦਾ ਪਾਣੀ।
ਹੂੰ। ਅੱਛਾ। ਕਿਹੜੇ ਪਿੰਡੋਂ ਦੇ?
ਇੱਥੋਂ ਬਠਿੰਡੇ ਹੀ ਆ ਲੋਕਲ,
ਕਿਹੜਾ ਏਰੀਆ ਕਿਹੜਾ ਹੈ ਜਿੱਥੋਂ ਆ ਰਹੇ ਹੋ ਤੁਸੀਂ?
ਬੇਅੰਤ ਨਗਰ।
ਇਹ ਏਰੀਆ ਕਿਹੜਾ ਜਿੱਥੋਂ ਆ ਰਹੇ ਹੋ?
ਇਹਦਾ ਕਚਹਿਰੀਆਂ ਦਾ ਹੀ ਆ, ਕਚਹਿਰੀਆਂ ਦਾ ਹੀ ਆ ਇਹ ਸਾਰਾ।
ਕਿੰਨਾ ਕਿੰਨਾ ਕੁ ਫੁੱਟ ਪਾਣੀ ਹੈ?
ਪਾਣੀ ਹੈਗਾ 4 ਫੁੱਟ ਪਾਣੀ।
ਚਾਰ।
ਚਾਰ ਚਫੇਰੇ 4 ਫੁੱਟ।
ਫਿਰ ਲਾਏ ਹਾਜ਼ਰੀ ਲਾਏ ਕਚਹਿਰੀਆਂ 'ਚ?
ਹਲੇ ਜਾਣਾ ਪਾਣੀ ਵਿੱਚ ਦੀ, ਉਧਰਲਾ ਗੇਟ ਖੋਲਦੇ, ਉਹ ਖੁੱਲਾ ਨਹੀਂ।
ਹਾਂ।
ਇੱਧਰ ਦੀ ਉਰੇ ਆਏ, ਥਾਣੇ ਵਾਲੇ ਕਹਿੰਦੇ ਕਿ ਯਾਰ ਇੱਥੋਂ ਦੀ ਤਾਂ ਰਸਤਾ ਨਹੀਂ ਹੈਗਾ।
ਅੱਛਾ।
ਫਿਰ ਹੁਣ ਉਹ 2.5 ਕਿਲੋਮੀਟਰ ਸਾ ਪਾਣੀ 'ਚ ਹੀ ਆਇਆ, ਲੱਖ ਲੱਖ ਪਾਣੀ।
ਇੰਨੀ ਗੰਦਗੀ ਹੈ, ਪਾਣੀ ਤਾਂ ਚਲੋ ਬਰਸਾਤ ਦਾ ਹੈਗਾ, ਲਗਾਤਾਰ ਬਰਸਾਤ ਪੈ ਰਹੀ ਹੈ, ਗੰਦਗੀ ਵੀ ਹੈ ਦੇਖੋ ਕਿੰਨੀ।
ਉਹ ਗੰਦਗੀ ਹੁਣ ਕੀ ਕਰੀਏ, ਬਿਜਲੀ ਦਾ ਲੰਘਣਾ, ਫਿਰ ਜੇ ਨਹੀਂ ਆਉਂਦੇ ਤਾਂ ਅਗਲਾ ਦਾ ਤਰੀਕ ਤੇ ਨਹੀਂ ਆਇਆ।
ਕਿੰਨੀ ਕੀ ਪਰੇਸ਼ਾਨੀ ਆ ਰਹੀ ਹੈ ਅੰਕਲ, ਕਿੰਨੀ ਉਮਰ ਹੋ ਗਈ ਤੁਹਾਨੂੰ ਇੱਥੇ?
ਪਰੇਸ਼ਾਨੀ ਇੰਨੀ ਇੰਨੀ ਪਰੇਸ਼ਾਨੀ ਆ, ਵਹੀਕਲ ਰਾਹ 'ਚ ਸਿੱਟ ਕੇ ਆਇਆ।
ਇੰਨੀ ਉਮਰ ਹੋ ਗਈ, ਕਿੰਨਾ ਕੁ ਪਾਣੀ ਖੜਾ ਹੈਗਾ ਸਾਈਡ ਤੇ, ਕਿੰਨੇ ਹਾਲਾਤ ਨੇਗੇ?
ਇਹ ਆ ਵੇਖ, ਕਿਸੇ ਨੂੰ ਜ਼ਿੰਮੇਵਾਰੀ ਨਹੀਂ ਦੇ ਕੇ ਆਇਆ, ਹਾਰ ਕੇ ਪਲੱਗ ਕੱਢ ਕੇ ਲਿਆਇਆ, ਕੋਈ ਜ਼ਿੰਮੇਵਾਰੀ ਨਹੀਂ, ਕੋਈ ਵਾਸਤਾ ਨਹੀਂ। ਆਹ ਪਲੱਗ ਮੇਰੇ ਹੱਥ 'ਚ ਮੋਟਰਸਾਈਕਲ ਦਾ।
ਕਾਹਦਾ ਪਲੱਗ ਹੈ ਇਹ?
ਹੁਣ ਕੋਈ ਪਾਣੀ ਲੰਘਣ ਨੂੰ ਜਗ੍ਹਾ ਨਹੀਂ, ਫਿਰ ਜੋ ਸਟਾਰਟ ਨਹੀਂ ਹੋਇਆ, ਸਿੱਟਿਆ ਰਾਹ 'ਚ।
ਕਿਹੜੇ ਰਾਹ ਕਿੱਥੇ ਸਿੱਟ ਕੇ ਆਏ ਹੋ?
ਇਹ ਆ ਇੱਧਰ ਧੋਬੀਆਣੇ ਰੋਡ ਤੇ।
ਅੱਛਾ, ਸ਼ਾਰਨੀ ਉੱਥੇ ਸਿੱਟਿਆ ਹੈ।
ਹਾਂ, ਇਹ ਘੱਟ ਤੋਂ ਘੱਟ 6-7 ਕਿਲੋਮੀਟਰ 'ਚ ਪਾਣੀ ਆ ਇਹ ਸਾਰਾ ਏਡਾ ਏਡਾ ਹੀ।
ਨਹੀਂ, ਪਲੱਗ ਕਿਉਂ ਕੱਢ ਕੇ ਲਿਆਏ ਹੋ?
ਪਲੱਗ ਫਿਰ ਜਦੋਂ ਮੈਂ ਕਿਹਾ ਚੱਲ ਕੱਢ ਲੈਨੇ ਆ ਵੀ ਖੜਾ ਤਾਂ ਖੜਾ, ਵੀ ਜੇ ਚੱਕ ਲਿਆ ਕਿਸੇ ਨੇ ਠੀਕ ਆ, ਜੇ ਨਾ ਚੱਕਿਆ ਤਾਂ ਫਿਰ ਜਾ ਕੇ ਕਰ ਲਾਂਗੇ ਸਟਾਰਟ।
ਬਈ ਚੋਰੀ। ਠੀਕ ਹੈ।